ਯਾਰ, ਕਿੱਦਾਂ ਕਿੱਦਾਂ ਦੀ ਇਹਨਾਂ ਦੀ ਸੋਚ ਆ ਵੈਸੇ। ਬੁੱਢੇ ਹੋ ਗਏ ਆ, ਇੰਨੀਆਂ ਇੰਨੀਆਂ ਉਮਰਾਂ ਹੋ ਗਈਆਂ ਇਹਨਾਂ ਦੀਆਂ, ਤੇ ਸਪੀਚਾਂ ਇਹੋ ਕਿਹੜੀਆਂ ਦੇਣ ਡੇ ਆ? ਸਿਰਫ ਪੁਰਾਣੇ ਗ੍ਰੰਥਾਂ ਦੇ ਵਿੱਚੋਂ ਚੱਕ ਚੱਕ ਕੇ ਉਹਨਾਂ ਦਾ ਹਵਾਲਾ ਦੇਈ ਜਾਂਦੇ ਆ। ਆਪਣੀ ਸੋਚ ਹੈ ਨਹੀਂ ਗੀ ਇਹਨਾਂ ਦੀ। ਵੀ ਸੱਚ ਹੀ ਕਹਿੰਦੇ ਆ ਨਾ ਵੀ ਪਚਾਨਵੇਂ ਪਚਾਨਵੇਂ ਸਾਲ ਦੇ ਵੀ ਲੋਕੀ ਹੋ ਕੇ ਮਰਦੇ ਆ, ਲੇਕਿਨ ਅਕਲ ਉਹਨਾਂ ਨੂੰ ਫਿਰ ਵੀ ਨਹੀਂ ਆਉਂਦੀ। ਤੇ ਉਹੋ ਹਿਸਾਬ ਕਿਤਾਬ ਇਹਨਾਂ ਲੋਕਾਂ ਦਾ ਵੀ ਆਪ ਇਹ ਪੁਰਾਣੇ ਗ੍ਰੰਥਾਂ ਦੇ ਵਿੱਚ ਫਸੇ ਹੋਏ ਆ ਤੇ ਲੋਕਾਂ ਨੂੰ ਵੀ ਉਹਨਾਂ ਗ੍ਰੰਥਾਂ ਦੇ ਵਿੱਚ ਹੀ ਫਸਾਈ ਜਾਣ ਡੇ ਆ, ਉਹਨਾਂ ਪੁਰਾਣੀਆਂ ਨੀਤੀਆਂ ਦੇ ਵਿੱਚ ਫਸਾਈ ਜਾਣ ਡੇ ਆ। ਯਾਰ, ਇਸ ਹਿਸਾਬ ਨਾਲ ਤਾਂ ਅਸੀਂ ਪਹਿਲਾਂ ਤੋਂ ਹਿਸਾਬ ਲਾ ਲਈਏ, ਸਾਡੇ ਕੋਲ ਕੱਪੜਾ ਵੀ ਕੋਈ ਨਹੀਂ ਸੀ, ਪੱਤਿਆਂ ਦੇ ਨਾਲ ਗੁਜ਼ਾਰਾ ਕਰਦੇ ਸੀ ਲੋਕ। ਹੁਣ ਉਹਨਾਂ ਚੀਜ਼ਾਂ ਦੇ ਵਿੱਚ ਥੋੜ੍ਹਾ ਫਸੇ ਰਹਿਣਾ ਆ। ਮਾੜੀ ਜਿਹੀ ਗੱਲ ਸੁਣਿਓ ਇਹਦੀ, ਫੇਰ ਕਰਦੇ ਆ ਗੱਲ।
महाराज जी, क्या पति पत्नी एक साथ एक ही थाली में भोजन कर सकते हैं?
बिल्कुल नहीं बेटा, क्योंकि महाभारत में पितामह भीष्म ने जब पांडवों को उपदेश किया था तो उन्होंने बताया था कि पति पत्नी एक ही थाली में यदि खा रहे हों, वह मदिरा के समान होती है थाली। यदि पति के भोजन करने के बाद पत्नी पति की थाली में खाती है तो वह चारों धामों का पुण्य प्राप्त।
ਅੱਛਾ ਜੀ, ਪਤੀ ਪਤਨੀ ਇੱਕ ਥਾਲੀ ਦੇ ਵਿੱਚ ਭੋਜਨ ਨਹੀਂ ਕਰ ਸਕਦੇ ਕਿਉਂਕਿ ਉਹ ਮਦਰਾ ਦੇ ਬਰਾਬਰ ਆ, ਵੀ ਜਾਣੀ ਕਿ ਜ਼ਹਿਰ ਦੇ ਬਰਾਬਰ ਆ, ਉਹ ਵਿਸ਼ ਦੇ ਬਰਾਬਰ ਆ। ਇਹੋ ਹੀ ਕਹਿਣ ਦਾ ਮਤਲਬ ਆ। ਤੇ ਕਿਹਾ ਕਹਿੰਦੇ ਸੀ ਪਿਤਾਮਾ ਭੀਸ਼ਮ ਨੇ। ਯਾਰ, ਪਿਤਾਮਾ ਭੀਸ਼ਮ ਨੇ ਕਿਹਾ ਹੋਏਗਾ, ਲੇਕਿਨ ਪਿਤਾਮਾ ਭੀਸ਼ਮ ਨੂੰ ਕੀ ਪਤਾ ਇਹਨਾਂ ਚੀਜ਼ਾਂ ਦਾ, ਕਿਉਂਕਿ ਉਹ ਤਾਂ ਹੈ ਹੀ ਦੂਸਰਾ ਹੀ ਬ੍ਰਹਮਚਾਰੀ ਸੀ, ਉਹਨੇ ਤਾਂ ਸ਼ਾਦੀ ਕੀਤੀ ਨਹੀਂ। ਜਿਵੇਂ ਮੋਦੀ ਨੂੰ ਕੀ ਪਤਾ ਘਰ ਗ੍ਰਸਤੀ ਦਾ, ਜੋਗੀ ਨੂੰ ਕੀ ਪਤਾ ਘਰ ਗ੍ਰਸਤੀ ਦਾ, ਕਿਉਂਕਿ ਉਹਨਾਂ ਦੇ ਸੀਨੇ 'ਚ ਤਾਂ ਦਰਦ ਹੈ ਹੀ ਕੋਈ ਨਹੀਂ। ਦਰਦ ਤਾਂ ਉਹਦੇ ਸੀਨੇ ਵਿੱਚ ਹੈ ਨਾ ਜਿਹੜਾ ਆਪਣੇ ਪਰਿਵਾਰ ਨਾਲ ਜੁੜਿਆ ਹੋਇਆ। ਲੇਕਿਨ ਇਹ ਸਾਨੂੰ ਪੁਰਾਣੇ ਗ੍ਰੰਥਾਂ ਦਾ ਹਵਾਲਾ ਦੇਈ ਜਾਣ ਡੇ ਆ। ਉਹ ਛੇ ਜਣੇ ਸੀ, ਉਹ ਕਾਨੂੰਨ ਜਿਹੜਾ ਸੀ ਉਹ ਉਹਨਾਂ ਦੇ ਵਾਸਤੇ ਸੀ ਵੀ ਉਹ ਛੇ ਜਣੇ ਸੀਗੇ, ਇੱਕ ਪਤਨੀ ਤੇ ਪੰਜ ਪਤੀ, ਤੇ ਇੱਕ ਥਾਲੀ ਦੇ ਵਿੱਚ ਉਹ ਖਾਂਦੇ ਕਿੱਦਾਂ ਦੇ ਲੱਗਣਗੇ ਤੁਸੀਂ ਦੱਸੋ ਤਾਂ? ਵੀ ਇੱਕ ਥਾਲੀ ਦੇ ਵਿੱਚ ਕਿਸ ਕਿਹਨੂੰ ਆਪਾਂ ਪਰੋਸ ਕੇ ਦਿੰਨੇ ਆ ਇੱਕ ਜਗ੍ਹਾ ਦੇ ਵਿੱਚ, ਉਹ ਤੁਹਾਨੂੰ ਆਪ ਨੂੰ ਹੀ ਪਤਾ ਵੀ ਖਾਣਾ ਕਿਹਨੂੰ ਦਿੱਤਾ ਜਾਂਦਾ। ਵੀ ਇੱਕ ਜਗ੍ਹਾ ਬੰਨ੍ਹ ਕੇ ਖਵਾਉਣਾ ਉਸ ਟਾਈਮ ਸੋਲਾਂ ਸੋਲਾਂ ਹਜ਼ਾਰ, ਹੁਣ ਇਹਨਾਂ ਨੇ ਸੋਲਾਂ ਹਜ਼ਾਰ ਪਤਨੀਆਂ ਕ੍ਰਿਸ਼ਨ ਦੀਆਂ ਲਿਖੀਆਂ ਹੋਈਆਂ ਵੀ ਜੋ ਗ੍ਰੰਥ ਦੇ ਵਿੱਚ ਆ। ਤੇ ਯਾਰ, ਸੋਲਾਂ ਹਜ਼ਾਰ ਕਿੱਦਾਂ ਖਾਣਗੇ ਉਹ? ਤਾਂ ਕਰਕੇ ਇਹ ਕਾਨੂੰਨ ਸੀਗੇ, ਅੱਜ ਦੇ ਕਾਨੂੰਨ ਨਹੀਂ। ਬਾਕੀ ਕੰਮ ਜਿਹੜਾ ਬੰਦਾ ਹਰ ਜਨਾਨੀ ਦੇ ਨਾਲ ਰਲ ਮਿਲ ਕੇ ਕਰਦਾ ਵਾ, ਸਿਰਫ ਤੇ ਸਿਰਫ ਜਦੋਂ ਖਾਣਾ ਖਾਣ ਦਾ ਟਾਈਮ ਹੁੰਦਾ ਨਾ, ਬਾਕੀ ਕਮਾਈਆਂ ਸਾਰੀਆਂ, ਰੋਟੀ ਬਣਾਉਣੀ ਔਰਤ ਨੇ ਸਾਰਾ ਕੰਮ ਕਰਨਾ ਵਾ, ਲੇਕਿਨ ਜਦੋਂ ਰੋਟੀ ਖਾਣ ਦੀ ਵਾਰੀ ਆਉਂਦੀ ਆ ਤੇ ਉਦੋਂ ਉਹ ਰੋਟੀ ਜਿਹੜੀ ਆ ਉਹ ਜ਼ਹਿਰ ਬਣ ਜਾਂਦੀ ਆ। ਤੇ ਪਤਨੀ ਖਾਵੇ ਪਤੀ ਦੀ ਥਾਲੀ ਦੇ ਵਿੱਚ ਜੂਠਣ। ਤੇ ਫੇਰ ਜੀ ਕੀ ਆ, ਚਾਰੋਂ ਤੀਰਥਾਂ ਦਾ ਹੋ ਜਾਂਦਾ, ਕੀ ਇਹ ਕਹਿ ਦਿੰਦੇ ਆ ਯਾਰ, ਜਾਣੀ ਕਿ ਔਰਤ ਨੂੰ ਜਿਹੜਾ ਨਾ ਗਲਤ ਮੰਨਿਆ ਗਿਆ ਵਾ, ਬਹੁਤ ਜ਼ਿਆਦਾ ਗਲਤ ਮੰਨਿਆ ਗਿਆ। ਯਾਰ ਜਿਹੜੀ ਧਰਤੀ ਮਾਤਾ ਵਾ, ਆਪਾਂ ਮਾਤਾ ਕਹਿੰਦੇ ਆ, ਉਹ ਵੀ ਇੱਕ ਇਸਤਰੀ ਆ ਜੇ ਹਿਸਾਬ ਲਾਈਏ। ਆਹ ਵਿਰਾਟ ਸੰਸਾਰ ਜਿਹੜਾ ਇਹ ਕਿਹਦਾ ਕਰਕੇ ਚੱਲਣ ਡਿਆ? ਇਹ ਇਸਤਰੀ ਦਾ ਕਰਕੇ ਚੱਲਣ ਡਿਆ। ਤੇ ਇਸਤਰੀ ਨੂੰ ਅਸੀਂ ਨਰਕ ਦਾ ਦਰਬਾਰ ਕਹਿ ਦਿੰਦੇ ਆ ਤੇ ਬੰਦੇ ਨੂੰ ਅਸੀਂ ਭਗਵਾਨ ਕਹਿ ਦਿੰਦੇ ਆ। ਇਹ ਸਾਰਾ ਤੇ ਸਾਰਾ ਕੁਛ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਵਾ, ਹੋਰ ਕੋਈ ਪਰਮਾਤਮਾ ਦੀ ਕਰਨੀ ਨਹੀਂ ਗੀ ਇਹੋ ਵੀ ਪਰਮਾਤਮਾ ਨੇ ਨਹੀਂ ਲਿਖੇ ਗਏ ਇਹੋ ਸਾਰਾ ਕੁਛ ਇਹਨਾਂ ਨੇ ਲਿਖਾਏ ਆ। ਜੇ ਆਪਾਂ ਗੱਲ ਵੀ ਕਰਦੇ ਆ, ਕ੍ਰਿਸ਼ਨ ਮਹਾਰਾਜ ਦੀ ਗੱਲ ਕਰਦੇ ਆ, ਤੇ ਉਸ ਟਾਈਮ ਕੇ ਕੌਣ ਸੀ? ਕ੍ਰਿਸ਼ਨ ਮਹਾਰਾਜ ਇੱਕ ਕਸ਼ੱਤਰੀ ਸੀ, ਉਹ ਯੋਧਾ ਸੀ। ਲਿਖੇ ਗ੍ਰੰਥ ਜਿਹੜੇ ਆ ਉਹ ਸਾਰੇ ਇਹਨਾਂ ਨੇ ਆ, ਲੇਕਿਨ ਥੋਪੇ ਉਹਦੇ ਤੇ ਗਏ ਆ ਵੀ ਸਵਾਲ ਨਹੀਂ ਪੁੱਛਣੇ। ਜਿੱਦਾਂ ਮੰਨ ਲਓ ਕਹਿ ਦਿੰਦੇ ਆ ਵੀ ਦਸ ਹਜ਼ਾਰ ਸਾਲ ਪਹਿਲਾਂ ਭਗਵਾਨ ਵਾਲਮੀਕ ਨੇ ਰਮਾਇਣ ਲਿਖ ਦਿੱਤੀ ਸੀ, ਲੇਕਿਨ ਅਸੀਂ ਉਹਨੂੰ ਮੰਨੀ ਜਾਂਦੇ ਆ। ਅਸੀਂ ਇਹ ਨਹੀਂ ਦੇਖਣ ਦੇ ਵੀ ਦਸ ਹਜ਼ਾਰ ਸਾਲ ਪਹਿਲਾਂ ਰਮਾਇਣ ਲਿਖ ਦਿੱਤੀ ਸੀ ਤੇ ਫਿਰ ਭਗਵਾਨ ਵਾਲਮੀਕ ਵੀ ਉਹਦੇ ਵਿੱਚ ਦਿਖਾ ਲਿਆ ਗਿਆ ਰਮਾਇਣ ਦੇ ਵਿੱਚ, ਉਹ ਕਿੱਥੋਂ ਆ ਗਿਆ? ਯਾਰ ਇਹ ਸਵਾਲ ਆ, ਇਹਨਾਂ ਨੂੰ ਪੁੱਛਣੇ ਬਣਦੇ ਆ। ਲੇਕਿਨ ਅਸੀਂ ਇਹਨਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਦੇ ਆ, ਅਸੀਂ ਇਹਨਾਂ ਦੀਆਂ ਵੀਡੀਓ ਨੂੰ ਲਾਈਕ ਕਰਦੇ ਆ, ਉਹਨਾਂ ਚੀਜ਼ਾਂ ਨੂੰ ਅਸੀਂ ਫੋਲੋ ਵੀ ਕਰਦੇ ਆ। ਅਸੀਂ ਖੁਦ ਆਪਣੇ ਆਪ ਨੂੰ ਪਰਮਾਤਮਾ ਸਮਝੀ ਜਾਂਦੇ ਆ, ਔਰਤ ਨੂੰ ਅਸੀਂ ਨਰਕ ਦਾ ਦਰਬਾਰ ਸਮਝੀ ਜਾਂਦੇ ਆ। ਤੇ ਲੇਕਿਨ ਤੁਹਾਨੂੰ ਇਹ ਨਹੀਂ ਪਤਾ ਵੀ ਔਰਤ ਤੁਹਾਡੇ ਅੰਦਰ ਵਸਦੀ ਆ। ਇਨਸਾਨ ਜਿਹੜਾ ਉਹ ਦੋ ਕਣਾਂ ਤੋਂ ਤਿਆਰ ਹੁੰਦਾ, ਜਾਨਵਰ ਵੀ ਆ ਦੋ ਕਣਾਂ ਤੋਂ ਤਿਆਰ ਹੁੰਦਾ, ਔਰਤ ਦਾ ਕਣ ਤੇ ਬੰਦੇ ਦਾ ਕਣ। ਇਹਨਾਂ ਚੀਜ਼ਾਂ ਨੂੰ ਯਾਰ ਸਮਝੋ। ਇਹਨਾਂ ਨੇ ਤਾਂ ਉਹੀ ਸੁਣਾਉਣਾ ਜੋ ਉਹਨਾਂ ਚੀਜ਼ਾਂ ਦੇ ਵਿੱਚੋਂ ਇਹਨਾਂ ਦਾ ਫਾਇਦਾ ਹੋਣਾ। ਉਹ ਬਸ ਸਿਰਫ ਤੇ ਸਿਰਫ ਕੀ ਆ, ਔਰਤ ਦੇ ਨਾਲ ਦੂਰੀਆਂ ਬਣਾ ਕੇ ਰੱਖੀਆਂ ਪਈਆਂ ਸਾਡੀਆਂ ਇਹਨੇ ਇਹਨਾਂ ਲੋਕਾਂ ਨੇ। ਮਾਂ ਵੀ ਔਰਤ ਆ, ਪਤਨੀ ਵੀ ਔਰਤ ਆ, ਭੈਣ ਵੀ ਔਰਤ ਆ ਯਾਰ। ਲੇਕਿਨ ਨਾ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਣਾ, ਅਸੀਂ ਇਹਨਾਂ ਚੀਜ਼ਾਂ ਨੂੰ ਇਹਨਾਂ ਲੋਕਾਂ ਨੂੰ ਫੋਲੋ ਕਰਨਾ ਵੀ ਜੋ ਇਹਨਾਂ ਨੇ ਸਾਨੂੰ ਸੁਣਾਉਣਾ। ਸਭ ਤੇ ਸਭ ਝੂਠ ਆ, ਬੰਦੇ ਦੇ ਬਣਾਏ ਹੋਏ ਗ੍ਰੰਥ ਆ, ਬੰਦੇ ਦੀ ਬਣਾਈ ਹੋਈ ਮੂਰਤੀ ਆ, ਬੰਦੇ ਦਾ ਬਣਾਇਆ ਹੋਇਆ ਪਰਮਾਤਮਾ ਵਾ। ਲੇਕਿਨ ਤੁਸੀਂ ਇਹਨਾਂ ਚੀਜ਼ਾਂ ਦੇ ਪਿੱਛੇ ਲੱਗੇ ਹੋਏ ਆ ਵੀ ਜੋ ਬੰਦੇ ਨੇ ਬਣਾਏ ਆ। ਤੁਸੀਂ ਉਸ ਚੀਜ਼ ਨੂੰ ਲੱਭੋ ਯਾਰ ਜਿਹੜਾ ਪਰਮਾਤਮਾ ਨੇ ਚੀਜ਼ ਬਣਾਈ ਆ।
ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਇਹੋ ਕੋਸ਼ਿਸ਼ ਕਰਨੇ ਆ ਵੀ ਲੋਕਾਂ ਨੂੰ ਇਹਨਾਂ ਦੇ ਪਖੰਡਵਾਦ ਦੇ ਵਿੱਚੋਂ ਕੱਢੀਏ, ਕਿਉਂਕਿ ਇਹ ਸੱਚਾਈ ਨਹੀਂ ਗੀ, ਕਿਉਂਕਿ ਅਸੀਂ ਮੁੱਦਤਾਂ ਤੋਂ ਗੁਲਾਮ ਆ ਇਹਨਾਂ ਲੋਕਾਂ ਦੇ, ਵੀ ਸਵਰਗ ਨਰਕ ਦੇ ਚੱਕਰਾਂ ਦੇ ਵਿੱਚ ਜਿਹੜਾ ਇਹਨਾਂ ਨੇ ਸਾਨੂੰ ਪਾਇਆ ਹੋਇਆ ਵੀ ਇਹ ਜੀ ਵਿਸ਼ ਦੇ ਬਰਾਬਰ ਆ, ਇਹਦੇ ਉਸ ਤੀਰਥ 'ਤੇ ਨਹਾ ਕੇ ਆਓ ਤੇ ਤੁਸੀਂ ਪਵਿੱਤਰ ਹੋ ਜਾਓਗੇ। ਤੇ ਯਾਰ ਜਿਹੜੀ ਦੇਖੋ, ਜੇ ਪਵਿੱਤਰ ਹੋਵੇ ਕਿਸੇ ਤੀਰਥ 'ਤੇ ਇਸ਼ਨਾਨ ਕਰਨ ਦੇ ਨਾਲ ਬੰਦਾ, ਤੇ ਫਿਰ ਉਹ ਜਿਹੜੇ ਉੱਥੇ ਜਾਨਵਰ ਆ, ਪੰਛੀ ਆ, ਜਿਹੜੇ ਉਹ ਨਹਾਉਂਦੇ ਆ, ਉਹ ਕਿਉਂ ਨਹੀਂ ਪਵਿੱਤਰ ਹੁੰਦੇ? ਉਹਨਾਂ ਨੂੰ ਅਸੀਂ ਕਿਉਂ ਬੁਰਾ ਕਹਿੰਦੇ ਆ? ਇਹ ਵੀ ਤਾਂ ਅਸੀਂ ਸੋਚ ਕੇ ਦੇਖਿਆ ਕਰੋ ਯਾਰ। ਚੁਰਾਸੀ ਲੱਖ ਜੇ ਜੂਨ ਕਹਿੰਦੇ ਆ ਨਾ, ਤੇ ਚੁਰਾਸੀ ਲੱਖ ਇਹ ਪਰਮਾਤਮਾ ਦੇ ਰੂਪ ਆ। ਇਹ ਹਰ ਜੂਨ ਦੇ ਵਿੱਚ ਹਰ ਪਰਮਾਤਮਾ ਵਸਦਾ, ਲੇਕਿਨ ਸਿਰਫ ਪਤਾ ਕੀ ਆ, ਇਹ ਹੱਥ ਜਿਹੜੇ ਆ ਨਾ, ਇਹ ਪਰਮਾਤਮਾ ਨੇ ਸਿਰਫ ਬੰਦੇ ਨੂੰ ਦਿੱਤੇ ਆ, ਕਿਉਂਕਿ ਪੈਰ ਚੱਲਣ ਵਾਸਤੇ ਤੇ ਹੱਥ ਜਿਹੜੇ ਆ ਕੁਛ ਕਰਨ ਵਾਸਤੇ। ਬਾਕੀਆਂ ਨੂੰ ਹੱਥ ਨਹੀਂ ਦਿੱਤੇ ਪਰਮਾਤਮਾ ਨੇ ਵੀ ਜਿਹੜਾ ਲਿਖ ਸਕੇ ਤੇ ਜਿਹੜਾ ਕੁਛ ਬਣਾ ਸਕੇ। ਉਹਨਾਂ ਦੇ ਵਾਸਤੇ ਉਹੋ ਹੀ ਆ। ਡੰਗਰ ਵੀ ਯਾਰ ਮੈਂ ਕਹਿੰਦਾ ਸੋਚਦੇ ਹੋਣਗੇ, ਜੇ ਅਸੀਂ ਸੋਚਦੇ ਆ ਨਾ ਵੀ ਕਿਹੜੀ ਜੂਨੇ ਅਸੀਂ ਆਏ ਆ, ਵੀ ਅਸੀਂ ਪਿਛਲੇ ਜਨਮਾਂ ਦਾ ਕਸ਼ਟ ਕੀਤਾ ਹੋਊਗਾ, ਲੇਕਿਨ ਡੰਗਰ ਵੀ ਸਾਡੇ ਵੱਲ ਜੇ ਉਹਦੀ ਬੁੱਧੀ ਕੰਮ ਕਰਦੀ ਆ ਤਾਂ ਉਹ ਵੀ ਸੋਚਦਾ ਹੋਣਾ ਸਾਡੇ ਵੱਲ ਦੇਖ ਕੇ ਵੀ ਯਾਰ ਪਰਮਾਤਮਾ ਕਿਤੇ ਬੰਦੇ ਦੀ ਜੂਨੇ ਨਾ ਪਾ ਦੇਵੇ। ਕਿਉਂਕਿ ਦੇਖ, ਅਸੀਂ ਤੇ ਸਿਰਫ ਅਸੀਂ ਸਾਨੂੰ ਮਾਸ ਖਾਣ ਤੋਂ ਵਰਜਦੇ ਆ ਇਹੋ, ਅਸੀਂ ਤਾਂ ਸਿਰਫ ਮਾਸ ਖਾਂਦੇ ਹਾਂ, ਲੇਕਿਨ ਯਾਰ ਇਹ ਲੋਕ ਜਿਹੜੇ ਆ, ਇਹ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਇਹ ਤੁਹਾਡਾ ਖੂਨ ਪੀਂਦੇ ਆ, ਕਿਉਂਕਿ ਤੁਸੀਂ ਆਪਣੇ ਆਪ ਨੂੰ ਇਹ ਫਿਰ ਸੋਚਣ ਲੱਗ ਪਏ ਆ ਇਹ ਸਾਡੇ ਪਿਛਲੇ ਜਨਮਾਂ ਦਾ ਕਰਮ ਆ ਤੇ ਇਹ ਸਾਡੇ ਨਾਲ ਤਾਂ ਧੱਕਾ ਹੋਣ ਡਿਆ, ਕਿਸਮਤ ਦਾ ਰੌਲਾ। ਕੋਈ ਇੱਥੇ ਕਿਸਮਤ ਦਾ ਰੌਲਾ ਨਹੀਂ, ਕਿਸਮਤ ਬਣਾਉਣੀ ਆ ਤਾਂ ਤੁਸੀਂ ਆਪ ਬਣਾਉਣੀ ਆ। ਘਰ ਬੈਠਿਆਂ ਤੁਹਾਡੀ ਕਿਸਮਤ ਨਹੀਂ ਬਣਨੀ, ਤੁਹਾਨੂੰ ਕਿਸਮਤ ਨੇ ਕਿਤੇ ਨਹੀਂ ਲੈ ਕੇ ਜਾਣਾ। ਰੋਟੀ ਤੁਹਾਡੇ ਮੂੰਹ ਦੇ ਵਿੱਚ ਆਪ ਨਹੀਂ ਬੁਰਕੀ ਪੈਣੀ, ਤੁਹਾਨੂੰ ਪਾਉਣੀ ਪੈਣੀ ਆ। ਇਸੇ ਕਰਕੇ ਭਰਾਵੋ, ਇਹਨਾਂ ਦੀਆਂ ਕਹਾਣੀਆਂ ਤੋਂ, ਝੂਠੀਆਂ ਤੋਂ ਬਚਿਆ ਕਰੋ। ਜ਼ਿੰਦਗੀ ਜੀਓ ਆਪਣੇ ਢੰਗ ਦੇ ਨਾਲ, ਜਿਵੇਂ ਇਹ ਲੋਕ ਜੀ ਰਹੇ ਆ। ਇਹ ਤੁਹਾਨੂੰ ਮਾਰ ਕੇ ਜ਼ਿੰਦਗੀ ਜੀ ਰਹੇ ਆ।